ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ ਬਾਈ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਸਾਧੂ ਸਿੰਘ ਜੀ।
ਠੀਕ ਹੈ ਬਾਈ, ਆਪਣੇ ਘਰ ਆਉਣ ਤੇ ਕੀ ਐਡਰੈਸ ਆ ਜੀ ਆਪਣਾ?
ਬੁਰਜ ਲੱਦਾ ਸਿੰਘ ਵਾਲਾ ਰਾਹ, ਗ੍ਰਿਡ ਦੇ ਕੋਲੇ ਘਰ ਹੈ ਜੀ।
ਠੀਕ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ, ਉਹਦਾ ਦੂਜੇ ਦਿਨ ਗਾਂ ਵਿਕ ਗਈ ਸੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ?
ਦੋ ਆ ਜੀ, ਦੋਨੇ ਵੇਚਣੇ ਜੀ।
ਠੀਕ ਹੈ, ਦੱਸੋ ਜੀ ਕੀ ਡਿਟੇਲ ਹੈ ਜੀ ਵੈੜਾਂ ਦੀ?
ਡਿਟੇਲ ਜੀ 2 ਮਹੀਨੇ ਰਹਿੰਦੇ ਆ, 8ਵਾਂ ਮਹੀਨਾ ਲੱਗ ਗਿਆ ਇਹਨੂੰ।
ਅੱਛਾ, ਕਿਹੜੇ ਸੂਏ ਸੂੰਦੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਇਹ ਜੀ ਤੀਜੇ ਸੂਏ ਸੂਣਾ।
ਤੀਜਾ ਸੂਆ ਸੂਣਾ।
ਹਾਂਜੀ, ਇਹ ਦੁੱਧ ਮਤਲਬ ਕਿ ਉਹਦਾ ਦੁੱਧ ਤਾਂ ਸੀਗਾ ਇਹਦੇ ਕੋਲ 20 ਕਿਲੋ ਦੁੱਧ ਸੀਗਾ ਜੀ।
ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਸੀਗਾ ਜੀ? ਠੀਕ ਹੋ ਜੀ। ਤੇ ਹੁਣ 2 ਮਹੀਨੇ, 2 ਮਹੀਨੇ ਰਹਿੰਦੇ ਸੂਣ ਦੇ?
ਤੇ ਹਾਂਜੀ, 2 ਮਹੀਨੇ ਰਹਿੰਦੇ ਆ।
ਠੀਕ ਹੋ ਜੀ।
ਹੁਣ ਦੁੱਧ ਨਹੀਂ ਦਿੰਦੇ ਤਾਂ ਸਾਂਭਣੂ ਹੈ ਕਿਸੇ ਨੇ, ਅਗਲੇ ਨੇ ਸਾਂਭਣ ਵਾਸਤੇ ਦਿੱਤਾ ਹੋਇਆ ਜੀ।
ਠੀਕ ਹੋ ਜੀ। ਮੂੰਹ ਮੱਥੇ ਦੇਖ ਸਕਦੇ ਹੋ ਬਾਈ, ਚੰਗੀ ਆ। ਤੁਸੀਂ ਮਾੜੇ ਕੱਢ ਲਓ ਬਾਹਰ ਜੀ। ਚੰਗੀ ਹਾਈਟ ਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਆ ਜਾਓ ਬਾਈ ਜੀ। ਬਾਡੀ ਬਣਤਰ ਦੀ ਚੰਗੀ ਆ ਬਾਈ। ਹਵਾਨਾ ਤੁਹਾਨੂੰ ਦਿਖਾ ਦਿੰਦੇ ਆ। ਥੋੜਾ ਪਸ਼ੂ ਬਾਈ ਕੈਮਰੇ ਤੋਂ ਡਰ ਜਾਂਦਾ। ਹਵਾਨਾ ਤੁਹਾਨੂੰ ਬਾਈ ਦਿਖਾ ਦਿੰਦੇ ਆ।
ਬਾਹਰ ਵੀ ਕੱਢੇ ਆਈ ਦੱਸਾਂ ਆਹ ਗੱਲ ਹੈ।
ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਝੋਲੀ ਦੇਖ ਸਕਦੇ ਹੋ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਜੀ 30,000 ਰੁਪਇਆ ਮੰਗਦੇ ਆ।
ਠੀਕ ਹੋ ਜੀ। ਮੌਕੇ 'ਤੇ ਮਾਨਤਾਨ ਕੀਤਾ ਜਾਊ?
ਹਾਂਜੀ, ਮਾਨਦਾਨ ਪੂਰਾ ਕੀਤਾ ਜਾਊਗਾ।
ਠੀਕ ਹੋ ਜੀ। ਤੇ ਆਹ ਵੈੜ ਦੀ ਡਿਟੇਲ ਦੱਸੋ ਜੀ।
ਇਹ ਜੀ 7 ਕਿਲੋ ਦੁੱਧ ਹੈ,
ਠੀਕ ਹੋ ਜੀ।
ਠੀਕ ਹੈ। ਤੇ ਇਹਦੇ ਟੀਕਾ ਭਰੇ ਨੂੰ 2-4 ਦਿਨ ਹੀ ਹੋਏ ਆ, ਆਪਾਂ ਖਾਲੀ ਕਰਕੇ ਦੇਣੇ ਅਗਲੇ ਨੂੰ।
ਠੀਕ, ਖਾਲੀ ਕਹਿ ਕੇ ਵੇਚ ਰਹੇ ਆ।
ਹਾਂਜੀ, ਇਹ ਵੀ ਤੀਜੇ ਕੁ ਸੂਏ ਹੋਣੀ ਹੈ ਜੀ।
ਕਿਹੜੇ ਸੂਏ ਜੀ ਇਹ? ਇਹ ਵੀ ਤੀਜੇ ਸੂਈ ਹੈ। ਠੀਕ ਹੋ ਬਾਈ ਜੀ।
ਹਾਂਜੀ, ਇਹਨੂੰ ਤਾਂ ਹੋ ਗਈ 4-5 ਮਹੀਨੇ ਹੋ ਗਏ ਉਹਨਾਂ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਪਤਾ ਕੁਛ? ਠੀਕ ਹੋ ਜੀ।
ਹਾਂਜੀ,
ਚੰਗੀ ਵੈੜ ਆ ਬਾਈ, ਕੱਢ ਲਓ ਬਾਹਰ ਬਾਈ ਮਾੜੀ। ਵੇਲ ਬਹੁਤ ਵਧੀਆ ਬਾਈ, ਚੰਗੀ ਹਾਈਟ ਆ, ਮੂੰਹ ਮੱਥੇ ਬਹੁਤ ਜ਼ਿਆਦਾ ਚੰਗੀ ਆ। 7 ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ। ਆ ਜਾਓ ਬਾਈ ਜੀ। 2-4 ਦਿਨ ਹੋ ਗਏ ਬਾਈ ਇਹਦੇ ਟੀਕਾ ਭਰਾਏ ਨੂੰ। ਬਾਈ ਫੰਡਰ ਕਹਿ ਕੇ ਵੇਚ ਰਹੇ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਜੀ 28,000 ਰੁਪਏ ਲੈਣਾ।
ਠੀਕ ਹੈ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ, ਮਾਣ ਤਾਨ ਕਰਦੇ ਹਾਂ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94640 28942 ਜੀ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ।
94640 28942 ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।